ਇੱਕ ਵਾਰੀ ਮੈਂ ਤਾਏ ਨੂੰ ਪੁੱਛਿਆ, ਮੈਂ ਕਿਹਾ, ਤਾਇਆ, ਤੇਰਾ ਸਭ ਤੋਂ ਫੇਵਰੇਟ ਹੀਰੋ ਕਿਹੜਾ ਵਾ, ਜਿਹੜਾ ਫਿਲਮਾਂ 'ਚ ਆਉਂਦਾ ਹੋਵੇ? ਉਹ ਕਹਿੰਦਾ, ਮੈਨੂੰ ਫੇਵਰੇਟ ਤਾਂ ਮੇਰਾ ਬਥੇਰੇ ਆ, ਪਰ ਇੱਕ ਮੈਨੂੰ ਹੀਰੋ ਸਭ ਤੋਂ ਬੁਰਾ ਲੱਗਦਾ। ਮੈਂ ਉਹ ਕਿਹੜਾ ਤਾਇਆ? ਉਹ ਕਹਿੰਦਾ ਸ਼ਾਹਰੁਖ ਖਾਨ। ਮੈਂ ਹੈਰਾਨ ਹੋ ਗਿਆ, ਮੈਂ ਤਾਇਆ, ਸ਼ਾਹਰੁਖ ਖਾਨ? ਉਹ ਤਾਇਆ, ਸ਼ਾਹਰੁਖ ਖਾਨ ਤਾਂ ਤੇਰੀ ਉਮਰ ਦੇ ਟਾਈਮ 'ਤੇ, ਜਿਹੜੀ ਜਵਾਨੀ ਦੇ ਟਾਈਮ 'ਤੇ ਨਾ, ਹਰ ਜਵਾਨ ਦਿਲ ਦੀ ਧੜਕਣ ਸੀ, ਸਭ ਤੋਂ ਫੇਵਰੇਟ ਹੀਰੋ ਸ਼ਾਹਰੁਖ ਖਾਨ ਹੁੰਦਾ ਸੀ, ਉਹ ਤੈਨੂੰ ਕਿਵੇਂ ਬੁਰਾ ਲੱਗਣ ਲੱਗ ਗਿਆ? ਉਹ ਕਹਿੰਦਾ, ਯਾਰ ਗੱਲ ਇਹ ਆ ਨਾ, ਦਿਲ ਨਾਲ ਜੁੜੀ ਹੋਈ ਗੱਲ ਹੈ। ਮੈਨੂੰ ਇੱਕ ਕੁੜੀ ਲੱਗਦੀ ਸੋਹਣੀ ਅਤੇ ਉਹਨਾਂ ਦਿਨਾਂ 'ਚ ਸ਼ਾਹਰੁਖ ਖਾਨ ਦੀ ਫਿਲਮ ਆਈ ਸੀ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ। ਉਹ ਫਿਲਮ ਤੋਂ ਇੰਸਪਾਇਰ ਹੋ ਕੇ ਮੈਂ ਉਸ ਕੁੜੀ ਦੇ ਪਿੰਡ ਚਲਿਆ ਗਿਆ ਅਤੇ ਮੈਂ ਬਾਈ ਜਾਂਦੇ ਉੱਥੇ ਗਾਣਾ ਸ਼ੁਰੂ ਕਰਤਾ, ਤੁਝੇ ਦੇਖਾ ਤੋ ਯੇ ਜਾਨਾ ਸਨਮ। ਉਹ ਪਤਾ ਨਹੀਂ ਉਹ ਗਾਣਾ ਨਹੀਂ ਵਧੀਆ ਸੀਗਾ, ਪਤਾ ਨਹੀਂ ਕਿ ਮੇਰੀ ਆਵਾਜ਼ ਨਹੀਂ ਵਧੀਆ ਸੀ, ਉਹ ਪਿੰਡ ਵਾਲੇ ਲੋਕਾਂ ਨੇ ਘੇਰ ਲਿਆ। ਉਹ ਜਿਉਂ ਲੱਗਿਆ ਕੁੱਟਣ, ਜਿਉਂ ਲੱਗਿਆ ਕੁੱਟਣ। ਮੈਂ ਪੁੱਛਿਆ, ਤਾਇਆ, ਉਹ ਕੁੜੀ ਕੁਛ ਨਹੀਂ ਬੋਲੀ ਜਿਹਦੇ ਪਿੱਛੇ ਗਾਣਾ ਗਾ ਰਿਹਾ ਸੀ? ਉਹ ਉਹਨੇ ਗਾਣਾ ਸੁਣਿਆ, ਦੋ ਚਪੇੜਾਂ ਉਹ ਵੀ ਲਾ ਕੇ ਚਲੀ ਗਈ। ਇੰਨਾ ਬਕਵਾਸ ਗਾਣਾ, ਗਾਣੇ ਦੀ ਸਤਿਆਨਾਸ਼ ਮਾਰ ਕੇ ਰੱਖਤਾ। ਬਸ ਭਤੀਜ, ਉਸੇ ਦਿਨ ਤੋਂ ਸ਼ਾਹਰੁਖ ਖਾਨ ਤੋਂ ਨਾ ਮੇਰੀ ਐਂਟੀ ਹੋ ਗਈ। ਬਸ ਉਹਦਾ ਦਿਲ ਟੁੱਟਿਆ, ਸ਼ਾਹਰੁਖ ਖਾਨ ਆਪਾਂ ਨੂੰ ਵਧੀਆ ਲੱਗਿਆ ਹੀ ਨਹੀਂ ਕਦੇ।